ਬੁਲਾਰਿਆਂ ਨੂੰ ਬੇਨਤੀ ਹੈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿੱਤ ਹਾਸਲ ਕਰਨ ਤੇ ਮੇਰੇ ਵੱਲੋਂ ਵਧਾਈ। ਜਿੱਤ ਤੇ ਤਾਂ ਹੋਈ ਹੈ, ਨੌਜਵਾਨਾਂ ਨੇ ਆਪਣੀ ਏਕਤਾ ਕੀਤੀ ਹੈ ਔਰ ਕੱਲੀ ਏਕਤਾ ਨਹੀਂ ਕੀਤੀ, ਬਾਕੀ ਲੜਨ ਵਾਲੇ ਲੋਕਾਂ ਨੂੰ ਨਾਲ ਲਿਆਂਦਾ। ਜਿਨ੍ਹਾਂ ਨੇ ਫੁੱਟ ਪਾਉਣ ਦਾ ਯਤਨ ਕੀਤਾ, ਉਹਨਾਂ ਨੂੰ ਨਕਾਰਿਆ। ਜਿਨ੍ਹਾਂ ਨੇ ਜ਼ੁਲਮ ਕੀਤਾ, ਉਹਨਾਂ ਦਾ ਛਾਤੀਆਂ ਤਾਣ ਕੇ ਮੁਕਾਬਲਾ ਕੀਤਾ। ਮੈਂ ਆਪਣੇ ਵੱਲੋਂ ਇਹ ਆਵਾਜ਼ ਲੱਗਦਾ ਹੈ, ਆਵਾਜ਼ ਸੁਣਦੀ? ਹੈਲੋ, ਸੁਣਦਾ ਜੀ? ਸੁਣਦਾ ਕੁਝ?
ਸੁਣਦਾ, ਸੁਣਦਾ ਏ।
ਹੈਲੋ, ਹੈਲੋ।
ਸੁਣਦਾ, ਸੁਣਦਾ।
ਸੁਣਦਾ ਨਾ? ਮੈਂ ਸਿਰਫ ਇਹ ਕਹਿਣਾ ਕਿ ਵਿਦਿਆਰਥੀਆਂ ਨੇ ਏਕਾ ਦਿਖਾਲਿਆ, ਏਕਾ ਨਾਲ ਸੂਝ ਦਿਖਾਲੀ ਔਰ ਜਿਹੜੇ ਲੋਕੀ ਹਰਿਆਣਾ, ਹਿਮਾਚਲ, ਪੰਜਾਬ ਤੇ ਭਾਰਤ ਦੇ ਬਾਕੀ ਲੋਕਾਂ ਨਾਲੋਂ ਸਾਨੂੰ ਨਿਖੇੜਨਾ ਚਾਹੁੰਦੇ ਸੀ, ਉਹਨਾਂ ਦਾ ਡਟ ਕੇ ਸਿਧਾਂਤਾਂ ਦੇ ਤੌਰ ਤੇ ਮੁਕਾਬਲਾ ਕੀਤਾ। ਮੈਂ ਸਿਰਫ ਇੱਕ ਗੱਲ ਕਹਿਣੀ ਹੈ, ਸਮੇਂ 2 ਮਿੰਟ ਤੋਂ ਵੀ ਘੱਟ ਲਾਉਂਗਾ। ਲੜਾਈ ਸਧਾਰਨ ਨਹੀਂ, ਲੜਾਈ ਦਿੱਲੀ ਦੇ ਹੁਕਮਰਾਨ ਨਾਲ ਆ, ਜਿਹੜਾ ਭਾਰਤ ਦੀ ਬਹੁ ਰੰਗੀ ਫਸਲ ਨੂੰ ਇੱਕ ਫਸਲ 'ਚ ਤਬਦੀਲ ਕਰਨਾ ਚਾਹੁੰਦਾ, ਜਿਹੜਾ ਮਨੀਪੁਰ ਵਿੱਚ ਨੰਗੀਆਂ ਔਰਤਾਂ ਦਾ ਮਾਰਚ ਦੇਖ ਕੇ ਪ੍ਰਸੰਨ ਹੁੰਦਾ, ਜਿਹੜਾ ਲਦਾਖ ਦੇ ਵਾਂਚੂ ਨੂੰ ਜੇਲ੍ਹ 'ਚ ਬੰਦ ਕਰਕੇ ਦੇਸ਼ ਧਰੋਹੀ ਹੋਣ ਦਾ ਇਲਜ਼ਾਮ ਲਾਉਂਦਾ, ਜਿਹੜਾ ਸਾਰੀਆਂ ਤਾਕਤਾਂ ਕੇਂਦਰ ਦੇ ਹੱਥਾਂ 'ਚ ਲੈ ਕੇ ਰਾਜਾਂ ਦੇ ਅਧਿਕਾਰਾਂ ਦਾ ਖਾਤਮਾ ਚਾਹੁੰਦਾ, ਜਿਹੜਾ ਮਨੂਵਾਦੀ ਢਾਂਚਾ ਲਿਆ ਕੇ ਭਾਰਤ ਦੇ ਵਿੱਚ ਮੁੜ ਕੇ ਜ਼ਾਤ ਪਾਤ ਦਾ ਕੋਹੜ ਦਿਖਾਲਣਾ ਚਾਹੁੰਦਾ, ਜਿਹੜਾ ਬਾਬੇ ਨਾਨਕ ਦੀ ਬਾਣੀ ਨੂੰ, ਜਿਹੜੀ ਔਰਤਾਂ ਤੇ ਮਰਦਾਂ ਦੀ ਬਰਾਬਰਤਾ ਦਾ ਪੈਗਾਮ ਦਿੰਦੀ ਹੈ, ਉਹਦੀ ਜਗ੍ਹਾ ਤੇ ਮੁੜ ਕੇ ਫਿਰ ਪਿੱਤਰੀ ਸੱਤਾ ਨੂੰ ਬਹਾਲ ਕਰਨਾ ਚਾਹੁੰਦਾ। ਔਰ ਅੰਤ ਵਿੱਚ ਇਹ ਕਹਿਣਾ ਚਾਹੁੰਦਾ, ਜਿਹੜੀ ਬਾਬੇ ਨਾਨਕ ਦੀ ਬਾਣੀ ਨੂੰ, ਗੁਰੂ ਸਾਹਿਬਾਨ ਦੀ ਬਾਣੀ ਨੂੰ ਫੇਰ ਮੁੜ ਕੇ ਪਿਛਾਂਹ ਤੋਰਨਾ ਚਾਹੁੰਦਾ। ਇੱਕ ਬੀਜੇਪੀ ਦੇ ਫੰਕਸ਼ਨ ਦੇ ਵਿੱਚ ਇੱਕ ਕੁੜੀ ਨੇ ਭਜਨ ਗਾਇਆ, ਰਘੁਪਤੀ ਰਾਘਵ ਰਾਜਾ ਰਾਮ, ਪਤਿਤ ਪਾਵਨ ਸੀਤਾ ਰਾਮ, ਈਸ਼ਵਰ ਅੱਲਾ ਤੇਰੇ ਨਾਮ। ਜਦੋਂ ਅੱਲਾ ਕਿਹਾ ਤੇ ਬਜਰੰਗ ਦਲ ਦੇ ਬੰਦੇ ਉੱਠ ਕੇ ਖੜ ਗਏ ਕਿ ਅੱਲਾ ਕਿੱਥੋਂ ਆਇਆ? ਉਹ ਕੁੜੀ ਨੇ ਮਾਫੀ ਮੰਗ ਲਈ। ਪੱਤਰਕਾਰਾਂ ਨੇ ਪੁੱਛਿਆ, ਡਰ ਗਈ ਸੀ? ਕਹਿੰਦੀ, ਡਰੀ ਤਾਂ ਨਹੀਂ ਸੀ, ਪਰ ਜੇ ਮਾਫੀ ਨਾ ਮੰਗਦੀ, ਮੇਰੇ ਕੱਪੜੇ ਪਾੜ ਦੇਣੇ ਸੀ। ਪੰਜਾਬੀਓ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜਨਾਂ ਵਾਰ ਇਹ ਜ਼ਿਕਰ ਆਉਂਦਾ ਅੱਲਾ ਦਾ। ਜੇ ਦਿੱਲੀ ਦੇ ਤਖਤੇ ਤੇ ਰਾਜ ਪੱਕਾ ਹੋਇਆ, ਅਸੀਂ ਫਿਰ ਅੱਲਾ ਨੂੰ ਕਿੱਥੋਂ ਲੱਭਣ ਜਾਵਾਂਗੇ? ਬਾਬੇ ਨਾਨਕ ਤੇ ਭਾਈ ਮਰਦਾਨੇ ਦੀ ਦੋਸਤੀ, ਉਹਨੂੰ ਤੋੜਨਾ ਚਾਹੁੰਦਾ ਦਿੱਲੀ ਵਾਲਾ ਹੁਕਮਰਾਨ। ਬਸ ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ, ਅਸੀਂ ਪੂਰੀ ਤਰ੍ਹਾਂ ਜ਼ਿੰਦਗੀ ਨਾਲ ਆ ਮੋਰਚੇ ਦੇ, ਏਕਾ ਚਾਹੁੰਦੇ ਆ ਸਾਰੇ ਧਰਮਾਂ ਦਾ, ਸਾਰੀਆਂ ਜਾਤੀਆਂ ਦਾ ਔਰ ਸਾਰੇ ਭਾਰਤ ਦੇ ਲੋਕਾਂ ਦਾ। ਪੰਜਾਬ ਉਹਦੀ ਅਗਵਾਈ ਕਰੇਗਾ। ਇੰਨੀਆਂ ਬੇਨਤੀਆਂ ਦੇ ਨਾਲ ਮੈਂ ਰਿਣੀ ਆ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਸਭ ਨੂੰ ਮੁਬਾਰਕਾਂ, ਧੰਨਵਾਦ।